ਨੈਸ਼ਨਲ ਹਾਈਵੇ ਅਥਾਰਟੀ ਕਹਿੰਦੀ ਹੈ, ਸਾਡਾ ਜ਼ਮੀਨ ਦਾ ਰੌਲਾ ਹੈ ਜੀ ਦੋ ਤਿੰਨ ਜਗ੍ਹਾ ਤੇ, ਵੀ ਮਤਲਬ ਸਾਡਾ ਰੇਟ ਨਹੀਂ ਬਣ ਰਿਹਾ ਸੈਂਟਰ ਨਾਲ, ਕਿਸਾਨਾਂ ਦਾ ਭਾਅ ਨਹੀਂ ਬਣ ਰਿਹਾ। ਇਹ ਚ ਲਾਅ ਐਂਡ ਆਰਡਰ ਕਿੱਥੋਂ ਆ ਗਿਆ ਜੀ? ਹਰ ਗੱਲ ਤੇ ਕਹਿੰਦੇ ਨੇ ਲਾਅ ਐਂਡ ਆਰਡਰ। ਜ਼ਮੀਨ ਅਸੀਂ ਦੇਣੀ ਹੈ, ਅਸੀਂ 55 ਮੰਗਦੇ ਹਾਂ, ਉਹ 50 ਦਿੰਦੇ ਨੇ, ਤੇ 50 ਤੇ 55 ਚ ਸੌਦਾ ਖੜਾ, ਤੇ ਇਹਦੇ ਚ ਲਾਅ ਐਂਡ ਆਰਡਰ ਕਿੱਥੋਂ ਆ ਗਿਆ? ਪੰਜਾਬ ਨੂੰ ਹਰ ਵਕਤ ਉਹ ਲਾਅ ਐਂਡ ਆਰਡਰ ਦੀ ਗੱਲ ਕਿਉਂ ਲਿਖ ਦਿੰਦੇ ਨੇ? 2.5 ਸਾਲ ਤੋਂ ਹੋ ਗਏ, 16 ਮਾਰਚ ਤੋਂ ਬਾਅਦ 2.75 ਸਾਲ ਹੀ ਹੋ ਗਏ। ਪੰਜਾਬ ਦੇ ਵਿੱਚ 1 ਮਿੰਟ ਵੀ ਕਿਸੇ ਸ਼ਹਿਰ ਜਾਂ ਕਸਬੇ 'ਚ ਕਰਫਿਊ ਨਹੀਂ ਲੱਗਿਆ, ਤੇ ਹਰਿਆਣੇ 'ਚ ਨੂੰਹ ਦੇ ਵਿੱਚ 4 ਮਹੀਨੇ ਕਰਫਿਊ ਲੱਗਿਆ ਰਿਹਾ। ਤੁਸੀਂ ਸਾਨੂੰ ਲਾਅ ਐਂਡ ਆਰਡਰ ਦੱਸਦੇ ਹੋ ਵੀ ਕੀ ਹੁੰਦਾ? ਯੂਪੀ 'ਚ ਆਪਣਾ ਲਾਅ ਐਂਡ ਆਰਡਰ ਸੰਭਾਲ ਲਓ। ਨੰਬਰ 2, ਪੰਜਾਬ ਦੀਆਂ ਜ਼ਮੀਨਾਂ ਨੂੰ ਤੁਸੀਂ ਉੜੀਸਾ ਜਾਂ ਕਿਸੇ ਹੋਰ ਨਾਲ ਕਿਵੇਂ ਕੰਪੇਅਰ ਕਰ ਦੋਗੇ? ਸਾਡੀ ਉਪਜਾਊ ਜ਼ਮੀਨ ਹੈ, ਸਾਡੀ ਐਕੁਜੀਸ਼ਨ ਦਾ ਰੇਟ ਹੋਰ ਹੈ, ਉੜੀਸਾ ਦਾ ਹੋਰ ਹੈ, ਛੱਤੀਸਗੜ੍ਹ ਦਾ। ਤੁਸੀਂ ਕਹਿੰਦੇ ਜੀ ਹਮੇਂ ਬਿਹਾਰ में हमें 5 लाख में एकड़ मिल रहा है, आप 50 मांग रहे हो। ਭਾਈ, ਸਾਡੀ ਜ਼ਮੀਨ ਦਾ ਫਰਕ ਹੈ ਯਾਰ, ਇਹ ਤਾਂ ਤੁਹਾਨੂੰ ਦੇਖਣਾ ਪਊਗਾ। ਹਾਂ, ਤੁਸੀਂ ਜੰਮੂ ਕਸ਼ਮੀਰ ਜਾਓਗੇ ਅੱਗੇ, ਕਠੂਏ ਤੋਂ ਅੱਗੇ, ਫਿਰ ਸਸਤੀਆਂ ਮਿਲਣਗੀਆਂ ਤੁਹਾਨੂੰ, ਪਹਾੜ ਹੈ ਉੱਥੇ, ਬੰਜਰ ਜ਼ਮੀਨਾਂ ਨੇ, ਹੈ ਨਹੀਂ ਕੁਝ। ਸੋ ਅਸੀਂ ਆਪਣੀ ਜ਼ਮੀਨ ਦਾ ਤਾਂ ਮੁੱਲ ਲਵਾਂਗੇ ਨਾ ਪ੍ਰੋਪਰ। ਸੋ ਇਹ ਕੋਈ ਲਾਅ ਐਂਡ ਆਰਡਰ ਦਾ ਨਹੀਂ, ਮੈਂ ਕੱਲ ਇਹੀ ਲਿਖਿਆ, ਜੇ ਲਾਅ ਐਂਡ ਆਰਡਰ ਹੁੰਦੀ ਤਾਂ ਕੋਈ ਪੁਲਿਸ ਨਾ ਜਾਂਦੀ ਉੱਥੇ। ਰੌਲਾ ਤਾਂ ਠੇਕੇਦਾਰਾਂ ਦਾ ਪੈਸੇ ਦੇਣ ਤੇ ਹੈ। ਸੋ ਅਸੀਂ 2-4 ਦਿਨਾਂ 'ਚ ਹੱਲ ਕਰ ਦਾਂਗੇ, ਕੋਈ ਐਸੀ ਗੱਲ
ਮੰਤਰੀ ਸਾਹਿਬ, ਜਿਹੜਾ ਤੁਸੀਂ ਕਿਹਾ ਵੀ ਜ਼ਮੀਨਾਂ ਦਾ ਜਿਹੜਾ ਰੇਟ ਦਾ ਰੌਲਾ, ਕੀ ਤੁਹਾਨੂੰ ਇਹ ਨਹੀਂ ਲੱਗਦਾ ਕਿ ਹਰਿਆਣਾ ਜਾਂ ਦੂਜੀਆਂ ਸਟੇਟਾਂ ਦੇ ਮੁਕਾਬਲੇ ਜਿਹੜਾ ਪੰਜਾਬ ਦਾ ਕਲੈਕਟਰ ਰੇਟ ਆ ਉਹ ਬਹੁਤ ਘੱਟ ਆ, ਜਿਹਦੇ ਕਰਕੇ ਇਹ ਮਾਮਲਾ ਜਿਹੜਾ ਫਸਿਆ ਹੋਇਆ, ਕਲੈਕਟਰ ਰੇਟ ਵਧਣਾ ਚਾਹੀਦਾ?
ਨਹੀਂ ਜੀ, ਕਲੈਕਟਰ ਰੇਟ ਦਾ ਉਹਦੇ ਨਾਲ ਕੋਈ ਫਰਕ ਨਹੀਂ ਪੈਂਦਾ ਜੀ। NHAI ਦੇ ਜਿਹੜੇ ਰੇਟ ਨੇ ਨਾ, ਉਹ ਅਲੱਗ-ਅਲੱਗ ਹੁੰਦੇ ਨੇ, ਉਹ ਕਿਤੇ ਕੁਝ ਹੁੰਦਾ, ਕਿਤੇ ਕੁਝ ਹੁੰਦਾ। ਬਾਅਦ ਦੇ ਵਿੱਚ ਤੁਸੀਂ ਕਮਿਸ਼ਨਰ ਕੋਲੇ ਵੀ ਜਾ ਸਕਦੇ ਹੋ, ਅਪੀਲ ਪਾ ਸਕਦੇ ਹੋ ਕਿ ਸਾਨੂੰ ਘੱਟ ਮਿਲਿਆ। ਬਹੁਤ ਵਾਰੀ ਬਾਅਦ ਚ ਵੀ ਮਿਲੇ ਨੇ ਰੇਟ, ਪਰ ਇਹ ਕੋਈ ਨਹੀਂ, ਜਲਦੀ ਮਸਲਾ ਹੱਲ ਹੋ ਜਾਊਗਾ। ਅੱਜ ਸਿਰਫ
ਇੱਕ ਸਵਾਲ, ਇੱਕ ਸਵਾਲ। ਤੁਸੀਂ ਕਿਹਾ ਸੀ ਕਿ ਮੈਂ ਇਸ ਮਸਲੇ ਤੇ ਡਾਇਰੈਕਟ ਕਿਸਾਨਾਂ ਨਾਲ ਗੱਲਬਾਤ ਕਰੂੰਗਾ, ਕਿਉਂਕਿ ਜੋ ਯੂਨੀਅਨ ਦੇ ਲੀਡਰ ਹੈ ਉਹ ਉਹਨਾਂ ਨੂੰ ਭੜਕਾਉਂਦੇ ਹੈ, ਕੋਈ ਇੱਦਾਂ ਦੀ ਗੱਲ ਹੈਗੀ। ਤੇ ਤੁਸੀਂ ਕਦੋਂ ਰਾਬਤਾ ਕਾਇਮ ਕਰੋ ਕਿਸਾਨਾਂ ਨਾਲ, ਕੋਈ ਹੈ ਸਰ?
ਇੱਕ ਦਾ ਜਵਾਬ ਤੁਸੀਂ ਵਿੱਚ ਦੇ ਗਏ ਵੈਸੇ। ਮੈਂ ਕਦੋਂ ਕਿਹਾ ਭੜਕਾਉਂਦੇ ਨੇ?
ਨਹੀਂ, ਇਹ ਪਹਿਲੇ ਆ ਰਹੀ ਹੈ।
सवाल में ही जवाब क्यों दे रहे हो? मैं भी यही काम करता हूँ पिछले 25 साल से, बोलने का काम ही करता हूँ मैं भी। मैं कोई गैस वेल्डिंग नहीं करता था पहले। स्टेक होल्डर्स को मिलूंगा जिनकी जमीन है और उनके सारे जो हक हैं उनको मिलेंगे।